ਮੋਗਾ ਦੇ ਵਿੱਚ ਧੜੱਲੇ ਦੇ ਨਾਲ ਵੇਚੇ ਜਾ ਰਹੇ ਸੀ ਨਸ਼ੇ ਵਾਲੇ ਕੈਪਸੂਲ। ਡਰੱਗ ਇੰਸਪੈਕਟਰ ਨੂੰ ਮਿਲੀ ਸੂਚਨਾ ਤਾਂ ਮੌਕੇ ਦੇ ਉੱਤੇ ਹੀ ਮਾਰਤੀ ਦੁਕਾਨ ਤੇ ਰੇਡ। ਦੁਕਾਨਦਾਰ ਨਹੀਂ ਦੇ ਪਾਏ ਕੈਪਸੂਲਾਂ ਦਾ ਰਿਕਾਰਡ। ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਅਫਸਰਾਂ ਨੂੰ ਸਖਤ ਆਦੇਸ਼ ਦਿੱਤੇ ਗਏ ਨੇ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਹੁਣ ਸਿੰਥੈਟਿਕ ਨਸ਼ਾ ਸਭ ਤੋਂ ਜ਼ਿਆਦਾ ਵਿਕ ਰਿਹਾ ਹੈ। ਤਾਂ ਇਸ ਦੇ ਚੱਲਦਿਆਂ ਮੋਗਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਮੋਗਾ ਦੇ ਵਿੱਚ ਇੱਕ ਮੈਡੀਕਲ ਦੇ ਵੱਲੋਂ ਨਸ਼ੇ ਵਾਲੇ ਕੈਪਸੂਲ ਧੜੱਲੇ ਦੇ ਨਾਲ ਵੇਚੇ ਜਾ ਰਹੇ ਸੀ। ਤਾਂ ਇਸ ਦੀ ਸੂਚਨਾ ਡਰੱਗ ਇੰਸਪੈਕਟਰ ਨੂੰ ਮਿਲਦੀ ਹੈ ਤਾਂ ਮੌਕੇ ਦੇ ਉੱਤੇ ਡਰੱਗ ਇੰਸਪੈਕਟਰ ਦੇ ਵੱਲੋਂ ਰੇਡ ਕਰ ਦਿੱਤੀ ਜਾਂਦੀ ਹੈ ਅਤੇ ਜਦੋਂ ਉਹਨਾਂ ਤੋਂ ਰਿਕਾਰਡ ਮੰਗਿਆ ਜਾਂਦਾਗਾ ਤਾਂ ਦੁਕਾਨਦਾਰ ਰਿਕਾਰਡ ਨਹੀਂ ਦੇ ਪਾਉਂਦੇ, ਜਿਸ ਤੋਂ ਬਾਅਦ ਡਰੱਗ ਇੰਸਪੈਕਟਰ ਦੇ ਵੱਲੋਂ ਕੈਪਸੂਲਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਅਤੇ ਉਕਤ ਮੈਡੀਕਲ ਚਾਲਕਾਂ ਦੇ ਉੱਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਮੈਨੂੰ ਕਾਫੀ ਟਾਈਮ ਤੋਂ ਇਨਫੋਰਮੇਸ਼ਨ ਆ ਰਹੀ ਸੀ ਵੀ ਇੱਥੇ ਜਿਹੜਾ ਜੀ ਟੀ ਰੋਡ ਹੈਗਾ ਆਪਣਾ ਬੱਸ ਸਟੈਂਡ ਦੇ ਕੋਲੇ, ਇੱਥੇ ਇੱਕ ਐਡਵਾਂਸ ਮੈਡੀਕੋਜ਼ ਹੈਗਾ ਵੀ ਇਹ ਕਾਫੀ ਹੈਵੀ ਅਮਾਊਂਟ ਦੇ ਵਿੱਚ ਇਹ ਪ੍ਰੈਗਾਬਿਲਿਨ ਕੈਪਸੂਲ, ਜਿੱਦਾਂ ਕਿ ਅੱਜ ਕੱਲ੍ਹ ਮਿਸਯੂਜ਼ ਹੋ ਰਿਹਾ ਹੈ, ਇਹਨੂੰ ਨਸ਼ੇ ਦੇ ਤੌਰ 'ਤੇ ਯੂਜ਼ ਕੀਤਾ ਜਾ ਰਿਹਾ, ਵੀ ਉਹਦੀ ਸੇਲ ਕਾਫੀ ਹੈਵੀ ਅਮਾਊਂਟ ਦੇ ਵਿੱਚ ਕਰ ਰਹੇ ਨੇ। ਸੋ ਉਹਦੇ ਮੱਦੇਨਜ਼ਰ ਹੀ ਅੱਜ ਅਸੀਂ ਉੱਥੇ ਚੈਕਿੰਗ ਕੀਤੀ। ਚੈਕਿੰਗ ਦੇ ਵਿੱਚ ਉੱਥੇ ਜਿਹੜੇ ਐਡਵਾਂਸ ਮੈਡੀਕੋਜ਼ ਦੇ ਮਾਲਕ ਸੀ, ਇਹ ਅਸ਼ੋਕ ਪਾਲਟਾ ਜੀ ਉੱਥੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਦੇ ਵਿੱਚ ਉੱਥੇ ਅਸੀਂ ਪ੍ਰੈਗਾਬਲਿਨ ਤਿੰਨ ਸੌ ਜਿਹੜੇ ਕੈਪਸੂਲ ਕਾਫੀ ਹੈਵੀ ਅਮਾਊਂਟ ਦੇ ਵਿੱਚ ਸੀ, ਉਹ ਅਸੀਂ ਰਿਕਵਰ ਕੀਤੇ। ਇਹ ਕੈਪਸੂਲ ਇਹਨਾਂ ਦਾ ਕੁੱਲ ਅਮਾਊਂਟ ਇੱਕ ਲੱਖ ਪੈਂਹਠ ਹਜ਼ਾਰ ਰੁਪਈਏ ਬਣਦਾ ਹੈ ਅਤੇ ਇਹ ਛੇ ਹਜ਼ਾਰ ਤੋਂ ਉੱਪਰ ਇਹ ਟੋਟਲ ਇਹਨਾਂ ਦੀ ਕੈਪਸੂਲਾਂ ਦੀ ਕੁਆਂਟਿਟੀ ਬਣਦੀ ਹੈ। ਇਹਨਾਂ ਦਾ ਕੋਈ ਇਹ ਸੇਲ ਪਰਚੇਸ ਸਾਨੂੰ ਦਿਖਾ ਨਹੀਂ ਸਕੇ, ਇਸ ਕਰਕੇ ਜੋ ਸਾਡੀ ਕ ਕਾਰਵਾਈ ਹੈਗੀ, ਅਸੀਂ ਇਹ ਸਾਰੇ ਕੈਪਸੂਲ ਜ਼ਬਤ ਕਰ ਲਿਆ ਅਤੇ ਜ਼ਬਤ ਕਰਨ ਤੋਂ ਬਾਅਦ ਅਸੀਂ ਇਹਨੂੰ ਕੋਰਟ ਦੇ ਵਿੱਚ ਮਾਨਯੋਗ ਸੀ ਜੀ ਐਮ ਸਾਹਿਬ ਦੀ ਕੋਰਟ 'ਚ ਅੱਜ ਇਹਨੂੰ ਪੇਸ਼ ਕਰਾਂਗੇ, ਇਹਦੀ ਕਸਟਡੀ ਲਵਾਂਗੇ ਅਤੇ ਉਹ ਤੋਂ ਬਾਅਦ ਜੋ ਵੀ ਐਕਟ ਦੇ ਤਹਿਤ ਜੋ ਮੈਕਸੀਮਮ ਕਾਰਵਾਈ ਹੈ, ਜੋ ਵੀ ਆਪਾਂ ਇਹ 'ਤੇ ਕਰਨ ਲਈ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਰਿਪੋਰਟ ਆਪਾਂ ਭੇਜਾਂਗੇ।
ਸਰ, ਇਹ ਕੀ ਇਹ ਇਹਨਾਂ ਕੋਲ ਰੱਖਣ ਦੀ ਇਜਾਜ਼ਤ ਹੈਗੀ ਕੈਪਸੂਲ ਦੀ ਜਾਂ ਨਹੀਂ?
ਕੈਪਸੂਲ ਰੱਖ ਸਕਦੇ ਆ, ਬਟ ਉਹਦਾ ਰਿਕਾਰਡ ਹੋਣਾ ਚਾਹੀਦਾ, ਉਹਦਾ ਪਰਚੇਜ਼ ਰਿਕਾਰਡ ਹੋਣਾ ਚਾਹੀਦਾ, ਜੋ ਸੇਲ ਕਰ ਰਹੇ ਉਹਦਾ ਰਿਕਾਰਡ ਹੋਣਾ ਚਾਹੀਦਾ, ਬਟ ਇਹਨਾਂ ਨੇ ਸਾਨੂੰ ਕੋਈ ਪਰਚੇਜ਼ ਸੇਲ ਰਿਕਾਰਡ ਨਹੀਂ ਦਿਖਾਇਆ।
ਇਹ ਕਿਸੇ ਸ਼ਡਿਊਲ ਐਕਟ 'ਚ ਆਉਂਦੀ ਹੈਗੀ ਹੈ ਜੀ?
ਇਹ ਸ਼ਡਿਊਲ ਦੇ ਵਿੱਚ ਨਹੀਂ ਹੈ, ਬਟ ਇਹਦਾ ਜੋ ਐਟ ਪ੍ਰੈਜ਼ੈਂਟ ਇਹਦਾ ਕਾਫੀ ਮਿਸਯੂਜ਼ ਹੋ ਰਿਹਾ, ਕਿਉਂਕਿ ਕੋਈ ਡਾਕਟਰ ਇਹਨੂੰ ਜ਼ਿਆਦਾ ਇਹਨੂੰ ਪ੍ਰਸਕ੍ਰਾਈਬ ਨਹੀਂ ਕਰ ਰਿਹਾ। ਸੋ ਮੋਸਟਲੀ ਜਿਹੜੇ ਵੀ ਐਡਿਕਟ ਹੈਗੇ ਨੇ, ਉਹ ਇਹਨੂੰ ਐਜ਼ ਅ ਇੰਟੌਕਸੀਕੈਂਟ, ਇਹਨੂੰ ਅਲਟਰਨੇਟਿਵ ਐਜ਼ ਅ ਯੂਜ਼ ਕਰਦੇ। ਜਦੋਂ ਨਸ਼ਾ ਨੁਸ਼ਾ ਉਹਨਾਂ ਨੂੰ ਕਿਤੋਂ ਨਹੀਂ ਮਿਲਦਾ, ਫਿਰ ਉਹ ਇਸ ਕੈਪਸੂਲ ਨੂੰ ਯੂਜ਼ ਕਰਦੇ ਆ। ਸੋ ਨਸ਼ੇ ਤੌਰ 'ਤੇ ਹੀ ਇਹਨੂੰ ਵਰਤਿਆ ਜਾ ਰਿਹਾ, ਇਹਦਾ ਮਿਸਯੂਜ਼ ਹੀ ਹੋ ਰਿਹਾ ਮੋਸਟਲੀ ਅੱਜ ਕੱਲ੍ਹ, ਜਿਹੜੇ ਤਿੰਨ ਸੌ ਐਮ ਜੀ ਕੁਆਂਟਿਟੀ ਹੈਗੀ ਜਿਹੜੀ ਕਿ ਅਸੀਂ ਰਿਕਵਰ ਕੀਤੀ ਹੈ।
ਅਹ ਨਸ਼ੇ ਦੇ ਤੌਰ ਤੇ ਵਰਤਿਆ ਜਾਂਦਾ ਜੀ ਕੈਪਸੂਲ?
ਸੋ ਹਾਂਜੀ
ਤੇ ਸਰ, ਆਮ ਲੋਕ ਜਿਹੜੇ ਕੈਮਿਸਟਾਂ ਦੇ ਕੋਲ ਜਾ ਕੇ ਬਗੈਰ ਪ੍ਰਸਕ੍ਰਿਪਸ਼ਨ ਤੋਂ ਜਾਂਦੇ ਹੈਗੇ ਨੇ ਜਾਂ ਉਹਨਾਂ ਦੇ ਵਾਸਤੇ ਕੋਈ?
ਹਾਂਜੀ ਜੋ ਵੀ ਮੈਡੀਸਨ ਆਪਾਂ ਕੋਈ ਵੀ ਲੈਣੀ ਆ, ਉਹ ਸਾਨੂੰ ਡਾਕਟਰ ਦੀ ਪ੍ਰਸਕ੍ਰਿਪਸ਼ਨ 'ਤੇ ਹੀ ਲੈਣੀ ਚਾਹੀਦੀ ਹੈ, ਜਿਹੜੀ ਸ਼ਡਿਊਲ ਐਚ ਮੈਡੀਸਨ ਹੈ। ਸੈਲਫ ਮੈਡੀਕੇਸ਼ਨ ਨਹੀਂ ਕਰਨੀ ਚਾਹੀਦੀ। ਸੋ ਆਮ ਲੋਕਾਂ ਨੂੰ ਇਹੀ ਸਲਾਹ ਦਿੱਤੀ ਜਾਂਦੀ ਵੀ ਜੋ ਵੀ ਮੈਡੀਸਨ ਲੈਣ, ਉਹ ਕਿਸੇ ਡਾਕਟਰ ਦੇ ਨਾਲ ਕੰਸਲਟ ਕਰਕੇ ਲੈਣ, ਆਪਣੇ ਵੱਲੋਂ ਸੈਲਫ ਮੈਡੀਕੇਸ਼ਨ ਨਾ ਕਰਨ, ਉਹਦੇ ਸਾਈਡ ਇਫੈਕਟਸ ਹੁੰਦੇ, ਉਹਦਾ ਨੁਕਸਾਨ ਹੋ ਸਕਦਾ। ਅਤੇ ਅਸੀਂ ਕੈਮਿਸਟਾਂ ਨੂੰ ਵੀ ਇਹ ਹਦਾਇਤਾਂ ਦਿੰਦੇ, ਅਸੀਂ ਚੈਕਿੰਗ ਵੀ ਕਰਦੇ ਹਾਂ, ਹਰ ਮਹੀਨੇ ਸਾਡੀਆਂ ਚੈਕਿੰਗਸ ਹੁੰਦੀਆਂ ਨੇ ਵੀ ਕੋਈ ਵੀ ਵਿਦਆਊਟ ਪ੍ਰਸਕ੍ਰਿਪਸ਼ਨ ਕੋਈ ਵੀ ਮੈਡੀਸਨ ਕਿਸੇ ਵੀ ਪੇਸ਼ੈਂਟ ਨੂੰ ਨਾ ਦਿੱਤੀ ਜਾਵੇ ਅਤੇ ਉਹਦਾ ਪ੍ਰੋਪਰ ਰਿਕਾਰਡ ਰੱਖਿਆ ਜਾਵੇ, ਜੋ ਮੈਡੀਸਨ ਅਸੀਂ ਦੇ ਰਹੇ ਹਾਂ ਉਹਦਾ ਰਿਕਾਰਡ ਡਿਪਾਰਟਮੈਂਟ ਨੂੰ ਸਮੇਂ ਸਮੇਂ 'ਤੇ ਦਿਖਾਇਆ ਜਾਏ।